ਕੋਈ ਇੱਕ ਵਾਰੀ ਕਮਾਲ ਕਰਦੇ ਤਾਂ ਸਾਰੇ ਕਹਿੰਦੇ ਆ ਕਿ ਦਾਅ ਲੱਗ ਗਿਆ, ਪਰ ਜੇ ਕੋਈ ਬਾਰ-ਬਾਰ ਕਮਾਲ ਕਰੇ ਤਾਂ ਕਹਿਣਾ ਪੈਂਦਾ ਕਿ ਬਾਈ ਦਮ ਆ ਬੰਦੇ 'ਚ। ਤੇ ਦਮ ਹੈ ਬਾਈ punjab ਦੀ ਮਿੱਟੀ 'ਚ, ਦਮ ਹੈ ਬਾਈ punjab ਦੇ ਸੱਭਿਆਚਾਰ 'ਚ, ਦਮ ਹੈ punjab ਦੇ ਹਵਾ ਪਾਣੀ 'ਚ। ਤੇ ਇਹੀ ਦਮ ਵੇਖਣ ਲਈ ਬਹੁਤ ਲੋਕ ਆਉਂਦੇ ਨੇ ਹਰਕੀਰਤ ਸਿੰਘ ਕੋਲ ਉਸ ਦੇ ਖੇਤਾਂ ਦੇ ਵਿੱਚ।
ਸੋ ਦਿੱਲੀ ਵਾਲੇ ਤਾਂ ਭੱਜਦੇ ਇੱਥੇ ਸਾਡੇ ਕੋਲ ਆ ਕੇ ਰਹਿਣ ਲਈ, ਕਿਉਂਕਿ ਪੋਲੂਸ਼ਨ ਹੈ ਨਹੀਂ ਬਿਲਕੁਲ।
ਹਾਂ,
ਤੇ ਅਸੀਂ ਉਹਨਾਂ ਨੂੰ ਇਹ ਵੀ ਦੱਸਦੇ ਹਾਂ ਕਿ ਜਿਹੜੀ ਪੋਲੂਸ਼ਨ ਦਿੱਲੀ ਹੈ ਉਹ ਅਸੀਂ ਨਹੀਂ ਕਰ ਰਹੇ।
ਅਸੀਂ ਕਿਸੇ ਪਾਸੇ ਹੋਰ ਭੱਜੀ ਜਾਂਦੇ ਹਾਂ।
ਸੋ ਥੋੜ੍ਹਾ ਬਹੁਤਾ ਅਸੀਂ ਉਹਨਾਂ ਨੂੰ ਕਨਵਿੰਸ ਕਰ ਸਕਦੇ ਹਾਂ ਕਿ ਇਹ ਜ਼ਿਮੀਂਦਾਰ ਨਹੀਂ ਕਰ ਰਹੇ ਉੱਥੇ ਪੋਲੂਸ਼ਨ। ਅਗਰ ਇੰਨੀ ਪੋਲੂਸ਼ਨ ਹੁੰਦੀ ਤਾਂ ਸਾਡੇ ਵੀ ਹੋਣੀ ਸੀ, ਸਾਡੇ ਤਾਂ ਹੈ ਨਹੀਂ।
ਸਹੀ ਹੈ।
Punjab ਇੱਕ ਬੜਾ ਅੱਛਾ ਸੂਬਾ ਹੈ, ਕਲਚਰ ਸਾਡੀ ਵਨ ਆਫ the best ਹੈ ਇੰਡੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ।
ਹੂੰ
ਦਿਲ ਸਾਡੇ ਵੱਡੇ ਹੈ, ਹੋਸਪਿਟੈਲਿਟੀ ਸਾਨੂੰ ਸਭ ਤੋਂ ਜ਼ਿਆਦਾ ਆਉਂਦੀ ਹੈ, ਮੇਜ਼ਬਾਨੀ ਜਿਹਨੂੰ ਕਹਿੰਦੇ ਨੇ, ਸਾਡੇ ਤੋਂ ਵਧੀਆ ਕੌਣ ਕਰ ਸਕਦਾ ਹੈ?
ਹੂੰ
ਛੋਟਾ ਸੂਬਾ ਹੈ, ਘੁੰਮਣਾ ਸੌਖਾ ਹੈ, ਅੱਛੇ ਫਾਰਮ ਨੇ, ਅੱਛੇ ਤੁਹਾਡੇ ਸ਼ਹਿਰ ਨੇ, ਹਿਸਟਰੀ ਹੈ, ਤੇ ਕਿਉਂ ਨਾ ਇਹਨੂੰ ਦਿਖਾਇਆ ਜਾਵੇ।
ਹੂੰ
ਔਰ ਦਿਖਾ ਵੀ ਰਹੇ ਹਾਂ ਅਸੀਂ, ਐਸੀ ਗੱਲ ਨਹੀਂ ਹੈ।
ਹੂੰ
ਸਾਡੇ ਦਰਬਾਰ ਸਾਹਿਬ ਦੇਖ ਲਓ, ਜਿੰਨੇ ਲੋਕ ਆਉਂਦੇ ਇੰਨੇ ਆਗਰੇ ਨਹੀਂ ਜਾਂਦੇ ਲੋਕ ਤਾਜ ਮਹਿਲ ਦੇਖਣ। ਇਹ ਦੇਖਣਾ ਕਿ ਤੁਸੀਂ ਆਪਣੇ ਮਹਿਮਾਨਾਂ ਦਾ ਖਿਆਲ ਰੱਖ ਸਕਦੇ ਹੋ ਕਿ ਨਹੀਂ ਰੱਖ ਸਕਦੇ। ਅਗਰ ਤੁਸੀਂ ਰੱਖ ਸਕਦੇ ਹੋ, ਤੁਹਾਡੀ ਇੱਕ ਚੀਜ਼ ਦੀ ਗਰੰਟੀ ਹੈ ਕਿ ਜੋ ਤੁਸੀਂ ਆਪਣੇ ਖੇਤਾਂ 'ਚੋਂ ਕਮਾਉਂਦੇ ਹੋ, farmtourism ਕਰੋਗੇ, ਤੁਹਾਡੀ ਆਮਦਨ ਡਬਲ ਹੋ ਜਾਏਗੀ, ਇਹ ਤਾਂ ਗਰੰਟੀ ਹੈ।
ਹੂੰ
ਇਹ ਹੋਟਲ ਨਹੀਂ ਹੈ, ਇਹ ਲੋਕਾਂ ਨੂੰ ਕਈਆਂ ਨੂੰ ਸੋਚਦੇ ਹੋਟਲ ਹੈ, ਇਹ ਹੋਟਲ ਨਹੀਂ ਹੈ, ਇਹ ਇੱਕ ਫਾਰਮ ਟੂਰਿਜ਼ਮ ਪ੍ਰੋਜੈਕਟ ਹੈ, ਫਾਰਮ ਸਟੇ ਹੈ, ਜਿੱਥੇ ਲੋਕ ਆ ਕੇ ਜੋ ਫਾਰਮ 'ਚ ਸਹੂਲਤਾਂ ਨੇ ਉਹ ਐਕਸਪੀਰੀਅੰਸ ਕਰਨ ਆਉਂਦੇ ਨੇ।
ਹੂੰ।
ਇੰਗਲੈਂਡ ਤੋਂ ਬੜੇ ਆਉਂਦੇ ਨੇ, ਆਸਟ੍ਰੇਲੀਆ ਤੋਂ ਬੜੇ ਆਉਂਦੇ, ਕੈਨੇਡਾ ਤੋਂ ਆਉਂਦੇ, ਹਰ ਜਗ੍ਹਾ ਤੋਂ ਆਉਂਦੇ ਨੇ। ਕਈ ਵਾਰੀ ਹੁਣ ਬ੍ਰਾਜ਼ੀਲ ਤੋਂ ਆਏ ਹੋਏ ਸੀਗੇ। ਸੋ ਇਹ ਗੈਸਟਾਂ ਦਾ ਕੁਛ ਨਹੀਂ ਪਤਾ ਚੱਲਦਾ ਕਿੱਥੋਂ ਆਉਂਦੇ ਨੇ, ਬਟ ਸਾਡੇ ਲਈ ਸਾਰੇ ਇੱਕੋ ਜਿਹੇ ਹੈ।
ਅੱਛਾ,
ਜੀ ਆਇਆਂ ਨੂੰ ਸਾਰਿਆਂ ਨੂੰ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia। ਕੋਈ ਵੀ ਬੰਦਾ ਜੇ ਜ਼ਿੰਦਗੀ 'ਚ ਇੱਕ ਵਾਰੀ ਬੜਾ ਹੀ ਵਧੀਆ ਕੰਮ ਕਰਦੇ ਤਾਂ ਆਪਾਂ ਕਹਿੰਦੇ ਆ ਵਾਹ ਬਾਈ ਨਜ਼ਾਰਾ ਲਿਆਤਾ। ਪਰ ਜੇ ਕੋਈ ਬਾਰ-ਬਾਰ ਕਰਦਾ ਹੀ ਰਹੇ ਫਿਰ ਉਹਨੂੰ ਕੀ ਕਹਾਂਗੇ? ਇੱਕ ਅਜਿਹੇ ਹੀ ਇਨਸਾਨ ਆ ਸਾਡੇ ਨਾਲ ਬੈਠੇ ਆ। ਪਹਿਲਾਂ ਵੀ ਇਹਨਾਂ ਨੂੰ ਬਾਈ ਨੂੰ ਮਿਲਦੇ ਰਹਿੰਦੇ ਆਪਾਂ ਬਾਈ ਜੀ ਨੂੰ, ਅੱਜ ਫੇਰ ਆ। ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਨਵਰੀਤ, Welcome back.
ਠੀਕ ਹੋ?
ਬਹੁਤ ਅੱਛਾ ਲੱਗਿਆ ਤੁਹਾਨੂੰ, ਤੁਸੀਂ ਆਏ ਸਾਡੇ ਕੋਲ। ਫਰਕ ਇੰਨਾ ਕਿ ਇਸ ਵਾਰ ਸਿਆਲਾਂ 'ਚ ਆਏ ਹੋ, ਪਹਿਲੇ ਆਏ ਸੀ ਜਦੋਂ ਬਰਸਾਤਾਂ ਸੀਗੀਆਂ।
ਸਹੀ ਆ, ਪਹਿਲਾਂ ਤਾਂ ਬਾਹਲੀ ਗਰਮੀ ਚ ਆਇਆ ਸੀ, ਪਰ ਤੁਹਾਡੇ ਤਾਂ ਵੀਰੇ ਸਾਨੂੰ ਨਾ ਬਠਿੰਡੇ ਵਾਲੇ ਪਾਸਿਓਂ ਆ ਕੇ ਹੁਸ਼ਿਆਰਪੁਰ ਚ ਇੰਨੀ ਗਰਮੀ ਲੱਗਦੀ ਨਹੀਂ, ਸਾਨੂੰ ਲੱਗਦਾ ਵੀ ਠੀਕ ਆ ਇੱਥੇ ਮਾਹੌਲ।
ਬਟ ਆ ਬੜਾ ਵਧੀਆ ਮੌਸਮ ਹੈ। ਅਸੀਂ ਬੜੇ ਖੁਸ਼ ਨਸੀਬ ਹਾਂ ਕਿ punjab 'ਚ ਸਾਨੂੰ ਹਰ ਤਰ੍ਹਾਂ ਦਾ ਮੌਸਮ ਮਿਲਦਾ ਹੈ ਤੇ ਤੁਸੀਂ ਬੈਸਟ ਮੌਸਮ 'ਚ ਆਏ ਹੋ।
ਹਾਂ
ਕਣਕਾਂ ਜੋਬਨ ਤੇ ਨੇ ਐਂਡ ਸਰੋਂ ਆ ਰਹੀ ਹੈ ਐਂਡ ਫਸਟ ਕਲਾਸ ਹੈ ਤੇ ਮਾਹੌਲ ਬੜਾ ਅੱਛਾ ਹੈ ਇੱਥੇ ਇਸ ਟਾਈਮ ਐਂਡ ਕਲੀਅਰ ਹੈ, ਕੋਈ ਪੋਲੂਸ਼ਨ ਨਹੀਂ ਹੈ।
ਬਿਲਕੁਲ ਹੈ ਵੀਰੇ। ਹਾਂ, ਹਰਿਆਲੀ ਸਾਰੇ ਪਾਸੇ।
ਸੋ ਦਿੱਲੀ ਵਾਲੇ ਤਾਂ ਭੱਜਦੇ ਇੱਥੇ ਸਾਡੇ ਕੋਲ ਆ ਕੇ ਰਹਿਣ ਲਈ ਕਿਉਂਕਿ ਪੋਲੂਸ਼ਨ ਹੈ ਨਹੀਂ ਬਿਲਕੁਲ।
ਹਾਂ,
ਤੇ ਅਸੀਂ ਉਹਨਾਂ ਨੂੰ ਇਹ ਵੀ ਦੱਸਦੇ ਹਾਂ ਕਿ ਜਿਹੜੀ ਪੋਲੂਸ਼ਨ ਦਿੱਲੀ ਹੈ ਉਹ ਅਸੀਂ ਨਹੀਂ ਕਰ ਰਹੇ।
ਅਸੀਂ ਕਿਸੇ ਪਾਸੇ ਹੋਰ ਭੱਜੀ ਜਾਂਦੇ ਹਾਂ।
ਸੋ ਥੋੜ੍ਹਾ ਬਹੁਤਾ ਅਸੀਂ ਉਹਨਾਂ ਨੂੰ ਕਨਵਿੰਸ ਕਰ ਸਕਦੇ ਹਾਂ ਕਿ ਇਹ ਜ਼ਿਮੀਂਦਾਰ ਨਹੀਂ ਕਰ ਰਹੇ ਉੱਥੇ ਪੋਲੂਸ਼ਨ। ਅਗਰ ਇੰਨੀ ਪੋਲੂਸ਼ਨ ਹੁੰਦੀ ਤਾਂ ਸਾਡੇ ਵੀ ਹੋਣੀ ਸੀ, ਸਾਡੇ ਤਾਂ ਹੈ ਨਹੀਂ।
ਸਹੀ ਆ,
ਸੋ ਇਹ ਹੈ ਗੱਲ।
ਇਹ ਹੈ ਸਹੀ ਹੈ। ਪਰ ਹੁਣ ਇਹ ਗੱਲ ਕਿ ਬਾਈ ਜੀ ਦਾ ਕੰਮ ਕੀ ਹੈ, ਬਾਈ ਜੀ ਨੇ ਜਿਹੜੀ ਗੱਲ ਦੱਸੀ ਹੈ ਨਾ, ਉਹੀ ਬਾਈ ਜੀ ਦਾ ਅਸਲ 'ਚ ਕੰਮ ਹੈ। ਅੱਖਰ ਤੇ ਪਹਿਲਾਂ ਵੀ ਤੁਸੀਂ ਬਾਈ ਜੀ ਦੀ ਇੱਕ ਇੰਟਰਵਿਊ ਦੇਖੀ ਹੋਣੀ ਹੈ, ਜੇ ਨਹੀਂ ਦੇਖੀ ਤਾਂ ਮੈਂ ਲਿੰਕ ਪਾਉਂਗਾ, ਉਹਨੂੰ ਵੀ ਜ਼ਰੂਰ ਤੁਸੀਂ ਦੇਖਿਓ। punjab ਨੂੰ ਦਿਖਾ ਕੇ ਬਾਈ ਜੀ ਦਾ ਕੰਮ ਕੀ ਹੈ, ਬਿਜ਼ਨਸ ਕੀ ਹੈ, punjab ਨੂੰ ਦਿਖਾਉਣਾ, ਲੋਕਾਂ ਨੂੰ ਦਿਖਾਉਣਾ ਕਿ ਇੱਥੇ ਕੁਦਰਤ ਸਾਡੇ ਤੇ ਕਿੰਨੀ ਮਿਹਰਬਾਨ ਆ ਤੇ ਅਸੀਂ ਕਿਵੇਂ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਰਹਿੰਦੇ ਆ। ਤੇ ਤੁਸੀਂ ਵੀ ਇੱਥੇ ਆ ਕੇ, ਉਹ ਮਸ਼ਹੂਰੀ ਸੀ ਨਾ, ਕੁਛ ਦਿਨ ਤੋਂ ਗੁਜ਼ਾਰੋ ਗੁਜਰਾਤ ਮੇਂ, ਤੁਹਾਡਾ ਤਾਂ ਇਹ ਆ ਨਾ ਲੋਗੋ ਵੀ ਕੁਛ ਦਿਨ ਤੋਂ ਗੁਜ਼ਾਰੋ punjab ਮੇਂ।
Punjab 'ਚ ਜਦੋਂ ਕੋਈ ਗੁਜ਼ਾਰਦਾ ਫਿਰ punjab ਦੀ ਕਣਕ ਲੱਗ ਜਾਂਦੀ ਹੈ ਨਾ, ਫਿਰ ਉਹ ਪੰਜਾਬੀ ਹੋ ਜਾਂਦਾ, ਫਿਰ ਉਹ ਕਿਤੇ ਹੋਰ ਦਾ ਨਹੀਂ ਹੋ ਸਕਦਾ।
ਸਹੀ ਆ ਬਾਈ।
Punjab ਦੀ ਮਿੱਟੀ 'ਚ ਖੁਸ਼ਬੂ ਹੀ ਇੰਨੀ ਹੈ, ਉਹ ਹੋਰ ਕਿਤੇ ਨਹੀਂ ਹੈ। ਅਸੀਂ ਬਿਲਕੁਲ ਜਿੱਦਾਂ ਦਿਲ ਹੁੰਦਾ ਨਾ, ਜਿੱਦਾਂ ਕੈਲੀਫੋਰਨੀਆ ਅਮਰੀਕਾ ਦਾ ਦਿਲ ਹੈ, ਉੱਦਾਂ ਹੀ punjab ਹਿੰਦੁਸਤਾਨ ਦਾ ਦਿਲ ਹੈ।
ਹਾਂ ਹਾਂ
ਸੋ ਦਿਲ ਜਿੱਤਣਾ ਤੇ ਜੇ ਦਿਲ ਦੇਣਾ, ਇਹ ਬਹੁਤ ਖੂਬੀਆਂ ਹੁੰਦੀਆਂ ਨੇ।
ਹਾਂ ਹਾਂ। ਹੁਣ ਦਿਲ ਤੋਂ ਗੱਲ ਫੇਰ ਅੱਗੇ ਆ ਵੀ ਕੰਮ ਤਾਂ ਤੁਸੀਂ ਹਰ ਇੱਕ ਦਿਲ ਨਾਲ ਕਰਦੇ ਹੋ, ਪਹਿਲਾਂ ਵੀ ਕੀਤਾ, ਪਹਿਲਾਂ ਦੋ ਵਾਰੀ ਕਰਿਆ, ਹੁਣ ਤੀਜੀ ਵਾਰ ਫੇਰ ਤੁਸੀਂ ਇਹ ਸਿਰਜਾਏ, ਮਤਲਬ ਇੱਥੇ ਮੈਂ ਪਹਿਲਾਂ ਥੋੜਾ ਹਨਾ ਇਹ ਦੱਸਦਾ, ਤੁਸੀਂ ਦੱਸ ਦਿਓ ਚਲੋ ਵੀ ਕੀ ਬਣਾਇਆ ਜਿਹੜਾ, ਇਹ ਕੀ ਕਨਸੈਪਟ ਆ ਤੇ।
ਦੇਖੋ, ਅਸੀਂ ਤਾਂ 2008 ਦੇ farmtourism ਕਰ ਰਹੇ ਹਾਂ। ਮੇਰਾ ਮੇਨ ਆਬਜੈਕਟਿਵ ਇਹ ਹੈ ਕਿ ਆਪਣੇ ਫਾਰਮ ਚੋਂ ਮੈਕਸੀਮਮ ਇਨਕਮ ਕਿੱਦਾਂ ਕੱਢਣੀ ਹੈ, ਡਾਈਵਰਸੀਫਾਈ ਕਿੱਦਾਂ ਕਰਨਾ ਫਾਰਮਿੰਗ ਚੋਂ।
ਸਹੀ ਹੈ ਜੀ।
ਸੋ ਇਹ ਸਾਡਾ ਮਾਡਲ ਬੜਾ ਅੱਛਾ ਹੈ, ਜਿੱਥੇ 'ਚ ਅਸੀਂ, ਤੁਸੀਂ ਦੇਖ ਲਓ, ਅਸੀਂ ਆਪਣੀ ਖੇਤੀ ਵੀ ਕਰ ਰਹੇ ਹਾਂ, ਨਾਲ ਹੀ ਇੱਕ farmtourism ਦਾ ਪ੍ਰੋਜੈਕਟ ਬਣਾ ਦਿੰਦੇ ਹਾਂ ਇੱਥੇ, ਜਿਹੜੇ ਨਾਲ ਸਾਨੂੰ ਐਡੀਸ਼ਨਲ ਇਨਕਮ ਹੋ ਜਾਂਦੀ ਹੈ, ਨਾਲੇ ਲੋਕਾਂ ਨੂੰ ਸਾਡਾ ਸੂਬਾ ਦੇਖਣ ਦਾ ਇੱਕ ਹੋਰ ਮੌਕਾ ਮਿਲਦਾ। ਸੋ ਇਸ ਲਈ ਜਿੱਥੇ ਜਿੱਥੇ ਮੇਰੇ ਕੋਲ ਛੋਟੇ ਮੋਟੇ ਪੀਸ ਹੈਗੇ ਜ਼ਮੀਨ ਦੇ, ਉੱਥੇ ਮੈਂ ਉਹਨੂੰ ਮੈਕਸਿਮਮ ਯੂਟਿਲਾਈਜੇਸ਼ਨ ਕਰਦਾ ਤੇ ਸਾਰਿਆਂ ਨੂੰ ਕਰਨੀ ਚਾਹੀਦੀ ਹੈ।
ਬਿਲਕੁਲ। ਹਾਂ,
ਮੈਂ ਤਾਂ ਕਹਿ ਕਹਿ ਕੇ ਥੱਕ ਗਿਆ, ਕਰਨੀ ਚਾਹੀਦੀ ਹੈ।
ਸਾਰਾ।
ਆਪਣੇ ਫਾਰਮਰਸ ਇੰਨੇ ਐਂਟਰਪ੍ਰਾਈਜ਼ਿੰਗ ਫਾਰਮਰਸ ਨੇ ਸਾਡੇ, ਉਹਨਾਂ ਨੂੰ ਬਿਲਕੁਲ ਇਨੋਵੇਟਿਵ ਤਰੀਕੇ ਨਾਲ ਕਰਨਾ ਚਾਹੀਦਾ। ਦੇਖੋ, punjab 'ਚ ਇੱਕ ਖੂਬੀ ਹੈ, ਜਿੱਦਾਂ ਖਰਬੂਜ਼ੇ ਨੂੰ ਦੇਖ ਕੇ ਖਰਬੂਜ਼ਾ ਰੰਗ ਬਦਲਦਾ ਨਾ, ਪੰਜਾਬੀਆਂ ਨੂੰ ਇੱਕ ਰਸਤਾ ਚਾਹੀਦਾ, ਉਹਨਾਂ ਨੂੰ ਇੱਕ ਲਕਸ਼ ਚਾਹੀਦਾ, ਪੰਜਾਬੀ ਆਪਣੇ ਆਪ ਉਹਦੇ 'ਚ ਕਾਮਯਾਬ ਹੋ ਜਾਂਦੇ ਆ।
ਹਾਂਜੀ। ਹਾਂ,
That is why ਅਸੀਂ ਸਾਰੇ ਹਿੰਦੁਸਤਾਨ ਨੂੰ ਕਣਕ ਤੇ ਝੋਨਾ ਖਿਲਾਉਂਦੇ ਹਾਂ, ਕਿਉਂਕਿ ਇੱਕ ਲਕਸ਼ ਹੈ ਸਾਡਾ। ਪੈਂਡੈਮਿਕ 'ਚ ਅਸੀਂ ਨਾ ਹੁੰਦੇ ਤੇ ਬਹੁਤ ਖਾਣੇ ਦੀ ਪ੍ਰੋਬਲਮ ਆਣੀ ਸੀ।
ਸਹੀ ਹੈ।
ਸੋ ਅਸੀਂ ਇੱਕ ਬੜਾ ਬਲੈਸਡ ਸੂਬਾ, ਸੋ ਵਾਹਿਗੁਰੂ ਦੀ ਮਿਹਰ ਹੈ ਕਿ ਅਸੀਂ ਇੱਥੇ ਜੰਮੇ ਹਾਂ।
ਤੇ ਇਸੇ ਸੂਬੇ ਦੇ ਵਿੱਚ ਬਾਈ ਆਪਦੇ ਖੇਤਾਂ ਦੇ ਵਿੱਚ ਲੋਕਾਂ ਨੂੰ ਰੱਖਦੇ ਆ ਤੇ ਆਮਦਨ ਇਕੱਠੀ ਕਰਦੇ ਆ, ਹਨਾ। ਹੁਣ ਗੱਲ ਇਹ ਹੈ, ਇਹ ਤਾਂ ਤੁਸੀਂ ਇੱਥੇ ਬਣਾ ਲਿਆ, ਪਰ ਅੱਜ ਮੈਂ ਇੱਕ ਤੁਹਾਡਾ ਹੋਰ ਰੂਪ ਵੀ ਦੇਖ ਕੇ ਹਟਿਆ। ਅਸੀਂ ਆਏ, ਬਾਈ ਬੜਿਆ ਫਿਰ ਗਿੱਟੇ ਬਾਈ ਦੇ ਗੋਹੇ ਨਾਲ ਲਿਬੜੇ, ਚਲੋ ਬੂਟ ਪਾਏ ਹੋਏ ਸੀ ਭਾਵੇਂ ਉੱਚੇ ਉੱਚੇ, ਤੇ ਉਹ ਕੀ ਸੀਗਾ ਬਾਈ ਕੰਮ ਉਹਦਾ, ਇਹਦੇ ਨਾਲੋਂ ਕੀ ਫਰਕ ਆ?
ਫਰਕ ਇਹ ਹੈ ਕਿ ਜਿਹੜਾ ਆ ਤਾਂ ਅਸੀਂ ਆਪਣੇ ਇੱਕ ਡਾਈਵਰਸੀਫਿਕੇਸ਼ਨ ਆਪਣੀ ਇਨਕਮ ਲਈ ਕਰਦੇ ਹਾਂ ਜਾਂ ਟੂਰਿਜ਼ਮ ਲਈ ਕੰਮ ਕਰਦੇ ਹਾਂ। ਜਿਹੜਾ ਅੱਜ ਕੀਤਾ ਹੈ ਉਹ ਅਸੀਂ ਪਿੰਡ 'ਚ ਜਿਹੜਾ ਗਾਰਬੇਜ ਹੈ ਨਾ, ਕੂੜਾ ਹੈ, ਉਹ ਸਾਫ਼ ਕਰਨ ਦੀ ਇੱਕ ਮੁਹਿੰਮ ਚਲਾਈ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡਾ ਪਿੰਡ, ਸਾਡੇ ਖੇਤ, ਸਾਡੀ ਇੱਜ਼ਤ।
ਸਾਡਾ ਪਿੰਡ,
ਸਾਡੇ ਖੇਤ, ਸਾਡੀ ਇੱਜ਼ਤ।
ਠੀਕ ਹੈ ਜੀ।
ਸੋ ਮੈਨੂੰ ਬੜਾ ਗੰਦਾ ਲੱਗਦਾ ਕਿ ਇੰਨਾ ਕੂੜਾ ਗਿਰਿਆ ਹੋਇਆ, ਗੰਦ ਵਿੱਚ ਹੀ ਸਾਰੇ ਰਹਿ ਰਹੇ ਹੈ, ਉੱਥੇ ਹੀ ਗਾਈਆਂ ਵਿੱਚ ਫਿਰ ਰਹੀਆਂ, ਉਹੀ ਪਲਾਸਟਿਕ ਖਾ ਰਹੀਆਂ, ਉਹੀ ਗੰਦ ਖਾ ਰਹੀਆਂ, ਉਹੀ ਦੁੱਧ ਬੱਚੇ ਪੀ ਰਹੇ ਆ, ਅਸੀਂ ਉਹੀ ਦੁੱਧ ਪੀ ਰਹੇ ਹਾਂ। ਸੋ ਮੈਂ ਪਿੰਡ ਵਾਲਿਆਂ ਨੂੰ ਬੁਲਾ ਕੇ ਮੈਂ ਕਿਹਾ ਭਾਈ ਇਹ ਦੇਖ ਨਹੀਂ ਹੁੰਦਾ ਹੁਣ, ਨਾਲ ਜਾਂ ਤਾਂ ਮੇਰੇ ਚੱਲੋ ਸਫਾਈ ਕਰੋ, ਅਗਰ ਕੋਈ ਨਹੀਂ ਆਉਂਦਾ ਤਾਂ ਮੈਂ ਆਪ ਹੀ ਚੱਲਾਂ ਲੈ ਕੇ ਸਫਾਈ ਕਰਨ। ਮਗਰ ਸਾਰੇ ਪਿੰਡ ਵਾਲੇ ਆਏ, ਬੀਬੀਆਂ ਬੜੀਆਂ ਆਈਆਂ ਅੱਜ, ਤੁਸੀਂ ਦੇਖਿਆ ਹੋਏਗਾ ਬੀਬੀਆਂ ਕਿੱਦਾਂ ਜੋਸ਼ ਨਾਲ ਆ ਕੇ ਸਫਾਈ ਕਰਨ ਲੱਗੀਆਂ। ਸੋ ਇਹ ਇੱਕ ਬੜੀ ਜ਼ਰੂਰੀ ਚੀਜ਼ ਹੈ ਜਿਹਦੇ 'ਚ ਸਾਡੇ ਪਿੰਡ ਸਾਫ਼ ਰਹਿਣੇ ਚਾਹੀਦੇ ਹੈ। ਤੇ ਅਸੀਂ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਹਾਂ ਕਿ ਆਹ ਦੇਖੋ, ਅਗਰ ਅਸੀਂ ਕਰਨਾ ਚਾਹੀਏ ਤੇ ਕੁਝ ਵੀ ਕਰ ਸਕਦੇ ਹਾਂ। ਔਰ ਸਭ ਨਾਲੋਂ ਪਹਿਲੇ ਆਪਣੇ ਪਿੰਡ ਸਾਫ਼ ਕਰੀਏ, ਆਪਣੇ ਜਿਹੜੇ ਜਿੱਥੇ ਰਹਿੰਦੇ ਹਾਂ ਅਸੀਂ ਉਹ ਸਾਫ਼ ਕਰੀਏ। ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸਾਂਗੇ ਕਿ ਆਹ ਹੈ ਜੀ ਸਾਡੀ, ਅਸੀਂ ਵਿਰਾਸਤ 'ਚ ਤੁਹਾਨੂੰ ਦੇ ਰਹੇ ਹਾਂ, ਗੰਦ ਦੇ ਰਹੇ ਹਾਂ। ਸੋ ਇਹ ਅਸੀਂ ਸਫਾਈ ਕਰਨ ਦਾ ਇੱਕ ਛੋਟਾ ਜਿਹਾ।
ਪਰ ਇਹ ਕੰਮ ਤਾਂ ਸਰਕਾਰਾਂ ਦੇ ਹੁੰਦੇ ਆ ਨਾ।
ਦੇਖੋ, ਸਰਕਾਰ ਅਗਰ ਨਾ ਕਰੇ, ਅਸੀਂ ਤਾਂ ਕਰਨਾ ਹੀ ਪੈਣਾ ਨਾ, ਅਸੀਂ ਆਪਣੇ ਆਪ ਨੂੰ ਤਾਂ ਬਚਾਉਣਾ ਹੀ ਹੈ ਜਾਂ ਆਪਣਾ ਏਰੀਆ ਸਾਫ਼ ਰੱਖਣਾ ਹੀ ਹੈ। ਸਰਕਾਰਾਂ ਦੇ ਜ਼ਰੂਰ ਇਹ ਕੰਮ ਨੇ, ਅਗਰ ਸਰਕਾਰਾਂ ਨਹੀਂ ਕਰਦੀਆਂ, ਫੇਲ ਹੁੰਦੀਆਂ ਨੇ ਉਸ ਤੇ, ਅਬ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਸਾਫ਼ ਕਰੀਏ, ਆਪਣਾ ਏਰੀਆ ਸਾਫ਼ ਕਰੀਏ। ਸੋ I think ਇਹ ਮੈਂ ਇੱਕ ਪਾਇਲਟ ਪ੍ਰੋਜੈਕਟ ਕਰ ਰਿਹਾ, ਅਗਰ ਇਹ ਕਾਮਯਾਬ ਹੋ ਗਿਆ ਮੈਂ ਹੋਰ ਪਿੰਡਾਂ 'ਚ ਵੀ ਕਰਾਂਗਾ ਔਰ ਇੱਥੇ ਹੁਸ਼ਿਆਰਪੁਰ 'ਚ ਕਰਾਂਗਾ। ਅਗਰ ਵਾਹਿਗੁਰੂ ਨੇ ਸਾਥ ਦਿੱਤਾ, ਇੱਥੇ ਕੀਤਾ, ਮੈਂ ਸਾਰੇ punjab 'ਚ ਜਾਊਂਗਾ।
ਤੁਹਾਡੇ ਕੋਲੇ, ਜਿਵੇਂ ਪਹਿਲਾਂ ਵੀ ਗੱਲ ਕਰੀ ਸੀ, ਤੁਹਾਡੇ ਕੋਲੇ ਬਹੁਤ ਲੋਕ ਬਾਹਰੋਂ ਆ ਕੇ ਰਹਿੰਦੇ ਆ, ਹਨਾ?
ਹਾਂਜੀ।
Punjab ਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਕੋਲੇ ਕਲਚਰ ਬਹੁਤ ਰਿਚ ਹੈ, ਜਿਹਦਾ ਸਕੋਪ ਆ, ਹਨਾ, ਜਿਹਦੇ ਜ਼ਰੀਏ ਅਸੀਂ ਦੁਨੀਆ ਨੂੰ ਦਿਖਾ ਸਕਦੇ ਹਾਂ ਕਿ Punjab ਹੈ। ਮੈਂ ਤੁਹਾਡੇ ਜ਼ਰੀਏ ਸਮਝਣਾ ਚਾਹੁੰਦਾ, Punjab ਦਾ ਟੂਰਿਜ਼ਮ ਦੇ ਵਿੱਚ ਫਿਊਚਰ ਹੋ ਸਕਦਾ? ਬਹੁਤ।
ਬਿਲਕੁਲ, ਬਹੁਤ ਫਿਊਚਰ ਹੈ। ਹਿਸਟਰੀ ਦੇਖੋ ਸਾਡੀ, ਕਿੰਨੀ ਵਧੀਆ ਹਿਸਟਰੀ ਸਾਡੀ, ਸਿੱਖ ਹਿਸਟਰੀ ਦੇਖੋ ਕਿੰਨੀ ਵਧੀਆ ਹੈ।
ਹਾਂ, ਹਾਂ,
ਸਾਡੇ ਜਿਹੜੇ ਗੁਰੂ ਸਾਹਿਬ ਹੋਏ ਨੇ, ਉਹਨਾਂ ਦੀ ਕਿੰਨੀ ਬਲੇਸਿੰਗਸ ਨੇ, ਕਿੰਨੀਆਂ ਪ੍ਰੀਚਿੰਗਸ ਨੇ, ਕਿੰਨੇ ਅੱਛੇ ਸਾਡੇ ਸ਼ਬਦ ਨੇ, ਸਾਰੇ ਨੇਚਰ ਨਾਲ ਰਿਲੇਟਡ ਨੇ।
ਹੂੰ ਹੂੰ
ਬਾਕੀ Punjab ਇੱਕ ਬੜਾ ਅੱਛਾ ਸੂਬਾ ਹੈ, ਕਲਚਰ ਸਾਡੀ ਵਨ ਆਫ the best ਹੈ ਇੰਡੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ।
ਹੂੰ ਹੂੰ
ਦਿਲ ਸਾਡੇ ਵੱਡੇ ਹੈ, ਹੋਸਪਿਟੈਲਿਟੀ ਸਾਨੂੰ ਸਭ ਤੋਂ ਜ਼ਿਆਦਾ ਆਉਂਦੀ ਹੈ, ਮੇਜ਼ਬਾਨੀ ਜਿਹਨੂੰ ਕਹਿੰਦੇ ਨੇ, ਸਾਡੇ ਤੋਂ ਵਧੀਆ ਕੌਣ ਕਰ ਸਕਦਾ ਹੈ?
ਹੂੰ
ਛੋਟਾ ਸੂਬਾ ਹੈ, ਘੁੰਮਣਾ ਸੌਖਾ ਹੈ, ਅੱਛੇ ਫਾਰਮ ਨੇ, ਅੱਛੇ ਤੁਹਾਡੇ ਸ਼ਹਿਰ ਨੇ, ਹਿਸਟਰੀ ਹੈ, ਤੇ ਕਿਉਂ ਨਾ ਇਹਨੂੰ ਦਿਖਾਇਆ ਜਾਵੇ?
ਹੂੰ ਹੂੰ
ਔਰ ਦਿਖਾ ਵੀ ਰਹੇ ਹਾਂ ਅਸੀਂ, ਐਸੀ ਗੱਲ ਨਹੀਂ ਹੈ। ਸਾਡੇ ਦਰਬਾਰ ਸਾਹਿਬ ਦੇਖ ਲਓ, ਜਿੰਨੇ ਲੋਕ ਆਉਂਦੇ ਇੰਨੇ ਆਗਰੇ ਨਹੀਂ ਜਾਂਦੇ ਲੋਕ ਤਾਜ ਮਹਿਲ ਦੇਖਣ।
ਹੂੰ ਹੂੰ
ਸੋ ਸਾਡੇ ਕੋਲ ਬਹੁਤ ਪੋਟੈਂਸ਼ੀਅਲ ਹੈ ਔਰ ਸਾਰੀਆਂ ਸਰਕਾਰਾਂ ਇਹਦੇ ਬਾਰੇ ਬਹੁਤ ਸੋਚਦੀਆਂ ਨੇ ਤੇ ਕੰਮ ਕਰ ਰਹੀਆਂ ਨੇ। ਅਗਰ ਅਸੀਂ ਇਹ ਕਹੀਏ ਕਿ ਸਰਕਾਰ ਨਹੀਂ ਕਰ ਰਹੀ, ਇਹਦੇ ਲਈ ਸਰਕਾਰ ਬਹੁਤ ਸੀਰੀਅਸ ਹੈ, ਮਗਰ ਥੋੜ੍ਹਾ ਜਿਹਾ ਹੋਰ ਪੁਸ਼ ਕਰਨ ਦੀ ਲੋੜ ਹੈ।
ਹੂੰ। ਜਿਹੜਾ ਹੁਣ ਜਿਵੇਂ ਪਿੱਛੇ ਤੁਸੀਂ ਬਣਾਇਆ, ਇਹਦੇ ਵਿੱਚ ਜਿਵੇਂ ਪਹਿਲਾਂ ਆਏ ਸੀਗੇ ਜਦੋਂ ਆਪਾਂ ਪੁਰਾਣੇ ਫਾਰਮ ਤੇ, ਉਹਦੇ ਨਾਲੋਂ ਐਤਕੀ ਫਰਕ ਲੱਗ ਰਿਹਾ। ਐਤਕੀ ਕੀ ਫਰਕ ਪਾਇਆ ਤੁਸੀਂ ਇੱਥੇ ਜਿਹੜੇ ਵਿਲਾਸ ਬਣਾਏ ਆ? ਵਿਲਾ?
ਇੱਦਾਂ ਹੈ ਨਾ ਜੀ, ਤੁਸੀਂ ਹਰ ਜਦੋਂ ਐਕਸਪੀਰੀਅੰਸ ਕਰਦੇ ਹੋ ਤਾਂ ਸਿੱਖਦੇ ਹੋ।
ਹਾਂ
ਸੋ ਜਿਹੜੀਆਂ ਜਿਹੜੀਆਂ ਸਾਨੂੰ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਪਿਛਲੇ ਪ੍ਰੋਜੈਕਟ 'ਚ ਲੱਗੀਆਂ ਸੀਗੀਆਂ, ਕਮੀਆਂ ਹੋ ਸਕਦਾ ਹੈ ਸਾਨੂੰ ਹੋ ਲੱਗਿਆ ਫਾਈਨੈਂਸ਼ੀਅਲ ਕੰਸਟ੍ਰੇਂਟ ਸੀਗੇ ਜਾਂ ਐਕਸਪੀਰੀਅੰਸ ਨਹੀਂ ਸੀਗਾ ਜਾਂ ਥੋੜ੍ਹਾ ਆਰਕੀਟੈਕਚਰ 'ਚ ਫਰਕ ਸੀ, ਉਹ ਇਸ ਵਾਰ ਅਸੀਂ ਸਾਰੇ ਜਦੋਂ ਸਿੱਧੇ ਵਿੰਗੇ ਟੇਢੇ ਸੀ, ਸਭ ਸਿੱਧੇ ਕਰਤੇ ਇਸ ਵਾਰ।
ਹਾਂ ਹਾਂ
ਸੋ ਹੋਰ ਪ੍ਰੈਕਟੀਕਲ ਕਰਤੇ, ਹੋਰ ਥੋੜ੍ਹੀ ਲਗਜ਼ਰੀ ਹੋਰ ਦੇ ਦਿੱਤੀ।
<laughs> ਹਾਂ
ਹਰ ਬੰਦਾ ਅੱਜ ਕੰਫਰਟ ਚਾਹੁੰਦਾ, ਸੋ ਕੰਫਰਟ ਲੈਵਲ ਵਧਾਤਾ। ਸੋ ਬਾਕੀ ਹੁਣ ਜਿਹੜਾ ਸਾਡਾ ਫਲ ਤੇ ਸਬਜ਼ੀ ਹੈ, ਉਹ ਵੀ ਸਾਡੀ ਆਪਣੀ ਹੈ।
ਹਾਂ।
ਹੁਣ ਅਸੀਂ ਆਹ ਪੋਲੀ ਹਾਊਸ ਬਣਾਇਆ ਹੋਇਆ, ਇਹਦੇ ਵਿੱਚ ਸਾਡੀ ਸਾਰੀ ਸਬਜ਼ੀਆਂ ਲੱਗੀਆਂ ਹੋਈਆਂ ਨੇ।
ਆ ਇੱਧਰ ਜਿਹੜਾ ਬਾਈ ਜੀ ਪੋਲੀ ਹਾਊਸ ਬਣਾਇਆ ਹੋਇਆ। ਹਾਂ।
ਇਹਦੇ 'ਚ ਬਰੋਕਲੀ ਹੈ, ਗੋਭੀ ਹੈ, ਮਟਰ ਲੱਗੇ ਹੈ, ਗਾਜਰ ਲੱਗੀ ਹੈ, ਖੀਰੇ ਹੁਣ ਲੱਗਣਗੇ ਸਰਦੀਆਂ, ਬੈਂਗਣ ਲਾਏ ਆ ਗਰਮੀਆਂ ਲਈ, ਬੜਾ ਕੁਝ ਲਾਇਆ ਇਹਦੇ 'ਚ ਖਾਣ ਲਈ।
ਹੂੰ ਹੂੰ।
ਸੋ ਅਸੀਂ ਇੱਥੋਂ ਹੀ ਯੂਜ਼ ਕਰਦੇ ਹਾਂ।
ਤੁਹਾਡਾ ਇਹ ਹਾਂ,
I call it from farm to table.
ਤੁਹਾਡਾ ਕਨਸੈਪਟ ਇਹ ਆ ਕਿ ਸਾਰਾ ਕੁਝ ਇੱਥੇ ਉਗਾਓ, ਲੋਕਾਂ ਨੂੰ ਸੱਦੋ, Punjab ਦਿਖਾਓ ਤੇ ਖਵਾਓ।
ਇਹ ਸਮਝ ਮੈਨੂੰ ਕੋਵਿਡ 'ਚ ਆਈ ਸੀ ਕਿ ਕੋਵਿਡ ਦੇ ਵਿੱਚ ਜਦੋਂ ਲੋਕਡਾਊਨ ਲੱਗਾ, ਸਾਡੇ ਕੋਲ ਸਭ ਕੁ ਸਾਰੀ ਸਹੂਲਤਾਂ ਸੀਗੀਆਂ ਇੱਥੇ ਹੀ, ਸਾਨੂੰ ਬਾਹਰ ਨਹੀਂ ਜਾਣਾ ਪਿਆ, ਸਾਨੂੰ ਸੋ ਉਹਦੀ ਮਹਿਸੂਸ ਨਹੀਂ ਹੋਇਆ ਕਿ ਕਿਸੇ ਚੀਜ਼ ਦੀ ਕਮੀ ਹੈ।
ਕਿਵੇਂ ਜੀ? ਹੂੰ ਹੂੰ
ਸੋ ਆਹ ਚੀਜ਼ ਬਹੁਤ ਜ਼ਰੂਰੀ ਹੈ ਕਿ ਤੁਸੀਂ ਸੈਲਫ ਸਸਟੇਨਿੰਗ ਕਿੱਦਾਂ ਹੋਵੋ। ਸੋ ਇਸ ਲਈ ਅਸੀਂ ਸਬਜ਼ੀਆਂ, ਮੈਨੂੰ ਇੱਕ ਲੈਸਨ ਮਿਲਿਆ, ਸੋ ਅਸੀਂ ਸਬਜ਼ੀਆਂ, ਆਪਣਾ ਦੁੱਧ, ਆਪਣੀ ਕਣਕ, ਆਪਣਾ ਸਰੋਂ, ਸਭ ਕੁਝ ਆਪ ਲਾਉਂਦੇ ਇੱਥੇ, ਤਾਂ ਕਿ ਸਾਡੇ ਗੈਸਟ ਵੀ ਇੰਜੋਏ ਕਰਨ।
ਹੂੰ ਹੂੰ
ਅਗਰ ਇਹੋ ਜਿਹੀ ਕੋਈ ਸਿਚੁਏਸ਼ਨ ਫੇਰ ਆਵੇ ਤੇ ਅਸੀਂ ਸੈਲਫ ਸਸਟੇਨਿੰਗ ਹੋਈਏ, ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ।
ਹੂੰ।
ਬਹੁਤ ਮੁੰਡੇ ਜਿਹੜੇ ਬਾਹਰੋਂ ਵਾਪਸ ਵੀ ਆ ਰਹੇ ਆ ਕਈ, ਹਨਾ, ਉਹ ਪੁੱਛਦੇ ਆ ਕਿ punjab ਦੇ ਵਿੱਚ ਐਗਰੋ ਟੂਰਿਜ਼ਮ ਦਾ ਕੀ ਸਕੋਪ ਆ, ਕੀ ਇੱਥੇ ਅਸੀਂ ਜੇ ਮੁੜ ਕੇ ਇਸ ਖੇਤਰ 'ਚ ਆਉਣਾ, ਤੁਸੀਂ ਇਹਦੇ ਬਹੁਤ ਵੱਡੇ ਨਾਂ ਹੋ, ਮੈਂ ਤੁਹਾਨੂੰ ਤਾਂ ਵੀ ਇੱਕ ਇੰਟਰਵਿਊ ਕਰ ਰਿਹਾ ਵੀ ਯਾਰ ਉਹ ਲੋਕ ਜਿਹੜੇ ਮੁੜਦੇ ਆ ਤੇ ਇਸ ਖੇਤਰ 'ਚ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਇੱਕ ਰਾਹ ਜਾਂ ਤਾਂ ਪਵੇ ਗੱਲ ਸਾਡੇ 'ਚੋਂ।
ਬਿਲਕੁਲ, ਮੈਂ ਤਾਂ ਕਹਿੰਦਾ ਜਿਹਦੇ ਕੋਲ ਛੋਟੇ ਵੀ 3-4 ਖੇਤ ਵੀ ਹੈਗੇ ਆ, ਪੈਲੀਆਂ ਹੈਗੀਆਂ, ਉਹ ਵੀ ਕਰ ਸਕਦਾ ਸ਼ੁਰੂ। ਜ਼ਰੂਰੀ ਨਹੀਂ ਉਹਨੂੰ ਵੱਡੇ ਸਕੇਲ 'ਤੇ ਕਰਨ ਦੀ ਲੋੜ ਹੈ, ਛੋਟੇ ਸਕੇਲ 'ਤੇ ਵੀ ਸ਼ੁਰੂ ਕਰ ਸਕਦਾ ਹੈ, ਇੱਕ ਹੋਸਟਲ ਬਣਾ ਸਕਦਾ ਹੈ। ਬੇਸਿਕਲੀ ਤਾਂ ਤੁਸੀਂ ਇਹ ਦੇਖਣਾ ਕਿ ਤੁਸੀਂ ਆਪਣੇ ਮਹਿਮਾਨਾਂ ਦਾ ਖਿਆਲ ਰੱਖ ਸਕਦੇ ਹੋ ਕਿ ਨਹੀਂ ਰੱਖ ਸਕਦੇ। ਅਗਰ ਤੁਸੀਂ ਰੱਖ ਸਕਦੇ ਹੋ, ਤੁਹਾਡੀ ਇੱਕ ਚੀਜ਼ ਦੀ ਗਰੰਟੀ ਹੈ ਕਿ ਜੋ ਤੁਸੀਂ ਆਪਣੇ ਖੇਤਾਂ 'ਚੋਂ ਕਮਾਉਂਦੇ ਹੋ, farmtourism ਕਰੋਗੇ, ਤੁਹਾਡੀ ਆਮਦਨ ਡਬਲ ਹੋ ਜਾਏਗੀ। ਇਹ ਤਾਂ ਗਰੰਟੀ ਹੈ, ਮੈਂ ਕਾਗਜ਼ 'ਤੇ ਲਿਖ ਕੇ ਦੇ ਸਕਦਾ। ਮਗਰ ਮਿਹਨਤ ਕਰਨ ਦੀ ਲੋੜ ਹੈ ਇਹਦੇ 'ਚ, ਇਹ ਨਹੀਂ ਕਿ ਬਣਾਤਾ ਤੇ ਆਪੇ ਹੀ ਹੋ ਜਾਣਾ ਸਭ ਕੁਛ, ਨਾ।
ਜੋ ਤੁਸੀਂ ਬਣਾਇਆ ਪਹਿਲਾਂ ਤਾਂ ਇਹ 3 ਸਾਲ ਪਹਿਲਾਂ ਤਾਂ ਜਮਾਂ ਇਹ ਖਾਲੀ ਪਿਆ ਸੀ ਥਾਂ।
ਹਾਂ, ਇਹ ਬਿਲਕੁਲ ਹੀ ਬਰਾਨੀ ਸੀਗੀ।
ਅੱਛਾ, ਬਰਾਨੀ ਜ਼ਮੀਨ ਤੁਹਾਡੀ।
ਹਾਂ, ਬਰਾਨੀ ਸੀਗੀ, ਇਹਨੂੰ ਬਸ ਠੀਕ ਕੀਤਾ।
ਹਾਂ,
ਫਿਰ ਇਹਦੇ ਟਿਊਬਵੈੱਲ ਲੱਗਾ ਸੀ, ਮੈਂ ਆਪਣਾ ਫਿਰ ਇੱਕ ਕਨੈਕਸ਼ਨ ਲਗਾਇਆ, ਮੇਰਾ ਕੋਲ ਪਿਆ ਸੀ, ਮੈਂ ਉਹ ਸ਼ਿਫਟ ਕੀਤਾ ਇੱਥੇ।
ਠੀਕ ਆ।
ਤੇ ਬੜਾ ਫਸਟ ਕਲਾਸ ਹੁਣ ਇਹਨੂੰ ਪਾਣੀ ਲੱਗਦਾ।
ਹਾਂ,
ਐਂਡ ਬਾਕੀ ਜਿਹੜੇ ਮੇਰੇ ਇੱਥੇ ਕੰਮ ਕਰਦੇ ਸੀਗੇ ਸਾਰੇ ਵਰਕਰ, ਮੈਂ ਇੱਕ ਹੋਰ ਚੀਜ਼ 'ਚ ਬੜਾ ਬਲੀਵ ਕਰਦਾ ਕਿ ਜਿਹੜੀ ਅਨਸਕਿਲਡ ਲੇਬਰ ਹੈ ਨਾ, ਉਹਨੂੰ ਸਕਿੱਲ ਕਰੋ।
ਹਾਂ ਹਾਂ।
ਜਿਹਨਾਂ ਨੂੰ ਕੁਛ ਨਹੀਂ ਆਉਂਦਾ ਉਹਨਾਂ ਨੂੰ ਸਿਖਾਓ, ਬਿਲਕੁਲ ਸਿਖਾ ਕੇ ਉਹਨਾਂ ਨੂੰ ਕੰਮ ਲਾਓ। ਉਹਨਾਂ ਦਾ ਇੱਕ ਤਾਂ ਤੁਸੀਂ ਉਹਨਾਂ ਦਾ ਕੌਨਫੀਡੈਂਸ ਲੈਵਲ ਵਧਾਉਂਦੇ ਹੋ, ਇੱਕ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਤੁਸੀਂ ਅਗਰ ਆਪ ਅੱਗੇ ਵਧਣਾ ਹੈ ਤੇ ਨਾਲ ਲੋਕਾਂ ਨੂੰ ਲੈ ਕੇ ਵਧਣਾ ਅੱਗੇ। ਸੋ ਇਹ ਮੈਨੂੰ ਬੜੀ ਖੁਸ਼ੀ ਮਿਲਦੀ ਹੈ ਕਿ ਮੈਂ ਆਪਣੇ ਜਿਹੜੇ ਫਾਰਮ 'ਚ ਕੰਮ ਕਰਦੇ ਸੀ ਲੋਕ, ਉਹਨਾਂ ਨੂੰ ਸਾਰਾ ਸਿਖਾਇਆ ਟੂਰਿਜ਼ਮ ਦਾ ਕੰਮ ਕਿੱਦਾਂ ਕਰਨਾ, ਤੇ ਉਹ ਮੇਰੇ ਨਾਲ ਹੁਣ ਮੇਰੇ ਪਾਰਟਨਰਸ ਨੇ, ਮੇਰੇ ਨਾਲ ਕੰਮ ਕਰਾਉਂਦੇ ਨੇ। ਸੋ ਉਹਨਾਂ ਦੀ ਵੀ ਸੁਸਾਇਟੀ 'ਚ ਇੱਜ਼ਤ ਹੈ, ਉਹਨਾਂ ਦੀ ਅਪਲਿਫਟਮੈਂਟ ਹੋਈ ਹੈ, ਹਰ ਚੀਜ਼ ਹੋਈ ਹੈ, ਇਨਕਮਸ ਵਧੀਆ ਨੇ। ਸੋ ਬੜੀ ਖੁਸ਼ੀ ਮਿਲਦੀ ਹੈ ਇਹ ਚੀਜ਼ ਕਰਨ।
ਇੱਕ ਸਵਾਲ ਮੈਂ ਤੁਹਾਨੂੰ, ਕਿਉਂਕਿ ਨਿੱਜੀ ਤੌਰ ਤੇ ਜਾਣਦਾ ਮੈਂ ਤਾਂ ਪੁੱਛਦਾ, ਉਹ ਇਹ ਆ ਵੀ ਚਲੋ ਬਾਕੀ ਸਾਰੀਆਂ ਚੀਜ਼ਾਂ ਤਾਂ ਬੰਦਾ ਲੈ ਆਊਗਾ, ਹਰਕੀਰਤ ਸਿੰਘ ਜੀ ਵਾਲੀ ਇਹ ਹਿੰਮਤ ਜਿਹੜੀ ਐਨਰਜੀ ਆ, ਇਹ ਕਿੱਥੋਂ ਲਿਆਵੇ ਬੰਦਾ? ਇਹ ਤੜਕੇ ਤੋਂ ਲੈ ਕੇ ਆਥਣ ਤੱਕ ਵੀ ਬਾਈ ਨੇ ਚਾਰਜ ਹੀ ਰਹਿਣਾ।
ਇਹ ਆਪੇ ਹੀ ਆ ਜਾਂਦੀ ਹੈ ਜੀ, ਜਦੋਂ ਤੁਸੀਂ ਕੋਈ ਚੰਗਾ ਕੰਮ ਕਰੋ ਨਾ, ਐਨਰਜੀ ਆਪੇ ਹੀ ਮਿਲਦੀ ਹੈ।
ਹਾਂ।
ਅੱਜ ਜਿੱਦਾਂ ਅਸੀਂ ਕੂੜਾ ਸਾਫ਼ ਕੀਤਾ, ਐਨਰਜੀ ਆਪੇ ਹੀ ਆਈ ਜਾ ਰਹੀ ਸੀ।
<laughs>
ਬਾਬੇ ਨਾਨਕ ਦਾ ਨਾਂ ਲੈ ਕੇ ਅਸੀਂ ਸ਼ੁਰੂ ਹੋ ਗਏ, ਆਪੇ ਐਨਰਜੀ ਆ ਗਈ।
ਪਰ ਅਸੀਂ ਕੀ ਪਿੰਡ ਸਾਡਾ ਕੋਈ ਇਦਾਂ ਟੂਰਿਜ਼ਮ ਦਾ ਯੂਨਿਟ ਬਣ ਸਕਦਾ ਕਦੇ? ਮੰਨ ਲਓ ਕੋਈ ਪਿੰਡ ਹੋਵੇ ਹਨਾ, ਉਹ ਆਪਦੇ ਆਪ ਨੂੰ ਚੰਗੀ ਤਰ੍ਹਾਂ ਸੰਭਾਲੇ, ਜਿਵੇਂ ਤੁਸੀਂ ਇਹ ਮੁਹਿੰਮ ਛੇੜੀ ਆ ਹਨਾ, ਤੁਸੀਂ ਕਿਹਾ ਵੀ ਸਾਡੇ ਖੇਤ, ਸਾਡਾ ਪਿੰਡ, ਸਾਡੀ ਇੱਜ਼ਤ ਆ, ਕੋਈ ਇਸ ਗੱਲ ਨੂੰ ਸੀਰੀਅਸਲੀ ਲੈ ਲੇ ਤੇ ਉਹਦਾ ਪਿੰਡ ਵੀ ਟੂਰਿਜ਼ਮ ਨੂੰ ਇੱਕ ਕੇਂਦਰ ਦੇ ਰੂਪ 'ਚ ਹੋ ਸਕਦਾ।
ਬਿਲਕੁਲ ਬਣ ਸਕਦਾ, ਬਿਲਕੁਲ ਹੋ ਸਕਦਾ। ਇਹ ਤੁਹਾਡੇ ਸਾਹਮਣੇ ਐਗਜ਼ਾਮਪਲ ਕਰ ਰਹੇ ਹਾਂ ਅਸੀਂ, ਕੀਤੇ ਹੈ ਐਗਜ਼ਾਮਪਲ ਜਿਹੜੇ ਪਿਛਲੇ ਦੋ ਅਸੀਂ ਬਣਾਏ ਹੈ, ਉਹ ਵੀ ਇੱਦਾਂ ਹੀ ਕੀਤੇ ਹੈ। ਸੋ ਪਿੰਡ ਨੂੰ ਆਮਦਨ ਆਉਂਦੀ ਹੈ ਇਹਦੇ ਤੋਂ।
ਉਹਦੇ 'ਚ ਤਾਂ ਤੁਸੀਂ ਉਹਨਾਂ ਨੂੰ punjab ਦਾ ਟ੍ਰੈਡੀਸ਼ਨਲ ਜਿਹੜੀਆਂ ਚੀਜ਼ਾਂ ਸੀ ਉਹ ਵੀ ਦਿਖਾਉਂਦੇ ਹੁੰਦੇ ਸੀ ਲਿਜਾ ਕੇ ਪਿੰਡ।
ਬਿਲਕੁਲ, ਇੱਥੇ ਵੀ ਦਿਖਾਉਂਦੇ ਹਾਂ। ਇੱਥੇ ਥੋੜ੍ਹਾ ਫਰਕ ਹੈ, ਇੱਥੇ ਬਿਲਕੁਲ ਅਸੀਂ ਉਹਨਾਂ ਨੂੰ ਹਾਈਕਿੰਗ ਲਈ ਲੈ ਕੇ ਜਾਂਦੇ ਹਾਂ, ਟਰੈਕਿੰਗ ਲਈ ਲੈ ਕੇ ਜਾਂਦੇ ਹਾਂ, ਸਾਈਕਲਿੰਗ ਲਈ ਲੈ ਕੇ ਜਾਂਦੇ ਹਾਂ, ਨਾਲ ਪਿੰਡ ਵੀ ਦਿਖਾਉਂਦੇ ਹਾਂ। ਐਡੀਸ਼ਨ ਹੋਈ ਜਾ ਰਹੀ ਹੈ ਸਭ ਕੁਝ। ਪਿੰਡ ਉੱਦਾਂ ਦਾ ਹੀ, ਪਿੰਡ ਤਾਂ ਉੱਦਾਂ ਦੇ ਹੀ ਰਹਿਣੇ punjab 'ਚ, ਜਿੱਥੇ ਮਰਜ਼ੀ ਚੱਲ ਜਾਓ।
ਇਹ ਪਿੰਡ ਕਿਹੜਾ ਪਿੰਡ?
ਇਹ ਡੱਲੇਵਾਲ ਹੈ।
ਡੱਲੇਵਾਲ ਪਿੰਡ ਆ, ਹੁਸ਼ਿਆਰਪੁਰ ਜ਼ਿਲ੍ਹੇ 'ਚ ਹਨਾ?
ਹਾਂ, ਪਿੰਡ ਤਾਂ ਉੱਦਾਂ ਦੇ ਹੀ ਰਹਿਣੇ ਹੈ, ਮਗਰ ਉਹਦੇ ਵਿੱਚ ਅਸੀਂ ਐਡੀਸ਼ਨਲ ਕਰਤੀ।
ਹਾਂ
ਉਹਦੇ 'ਚ ਅਸੀਂ ਉਹਨਾਂ ਨੂੰ ਹੁਣ ਹਾਈਕਿੰਗ ਕਰਾਉਂਦੇ, ਪਹਾੜ ਸਾਡੇ ਨਾਲ ਹੈ, ਸੋ ਹਾਈਕਿੰਗ ਕਰਾਉਂਦੇ ਹਾਂ, ਟਰੈਕਿੰਗ ਕਰਾਉਂਦੇ ਹਾਂ, ਕੁਕਿੰਗ ਕਰਾਉਂਦੇ ਹਾਂ, ਸਾਈਕਲਿੰਗ 'ਤੇ ਜਾਂਦੇ ਆ ਸਾਡੇ ਨਾਲ।
ਹਾਂ ਹਾਂ।
ਸੋ ਹੋਰ ਐਕਟੀਵਿਟੀਜ਼ ਵਧਾਤੀਆਂ। ਸੋ ਨਾਲੇ ਇੱਥੇ ਸਬਜ਼ੀਆਂ ਪੱਟਦੇ ਆ ਕੇ, ਫਿਰ ਉਹੀ ਪੱਟ ਕੇ ਬਣਾਉਂਦੇ ਆ, ਬਣਾ ਕੇ ਫਿਰ ਖਿਲਾਉਂਦੇ ਆ ਉਹਨਾਂ ਨੂੰ। ਇੱਕ ਫੀਲਿੰਗ ਹੋਰ ਆਉਂਦੀ, ਸਪੈਸ਼ਲੀ ਜਦੋਂ ਛੋਟੇ ਛੋਟੇ ਬੱਚੇ ਆਉਂਦੇ ਆ।
ਤੁਸੀਂ ਕੰਮ ਕਰਨ ਵਾਲੇ, ਅਗਲੇ ਘੁੰਮਣ ਆਏ, ਤੁਸੀਂ ਉਹਨਾਂ ਦਾ ਕੰਮ ਵੀ ਕਰਾ ਲਿਆ ਨਾਲੇ ਪੈਸੇ ਲੈ ਲਏ।
ਉਹ ਐਕਸਪੀਰੀਅੰਸ, ਇਹ ਇੱਕ ਐਕਸਪੀਰੀਅੰਸ ਆਉਂਦਾ ਹੈ।
ਹਾਂ।
ਜੋ ਅੱਜ ਮੈਨੂੰ ਐਕਸਪੀਰੀਅੰਸ ਹੋਇਆ ਨਾ, ਮੈਨੂੰ ਪਹਿਲੇ ਨਹੀਂ ਹੋਇਆ ਸੀ ਕਦੀ ਸਫਾਈ ਦਾ।
ਅੱਛਾ। ਹਾਂ।
ਬਹੁਤ ਵਧੀਆ ਐਕਸਪੀਰੀਅੰਸ ਹੋਇਆ ਮੈਨੂੰ ਕਿ ਅਗਰ ਅਸੀਂ 10 ਮਿੰਟ ਲਾ ਲਈਏ ਰੋਜ਼ ਦੇ, ਆਪਣੇ ਆਲੇ ਦੁਆਲੇ ਦੀ ਸਫਾਈ ਕਰ ਲਈਏ, ਸਾਨੂੰ ਇੰਨਾ ਮੁਹਿੰਮ ਚਲਾਉਣ ਦੀ ਲੋੜ ਹੀ ਨਾ ਪਵੇ।
ਹੂੰ ਹੂੰ ਹੂੰ
ਔਰ ਸਰਕਾਰਾਂ ਅਗਰ ਇਹਦੇ ਬਾਰੇ ਸੀਰੀਅਸ ਹੋਣ ਤੇ ਸਰਕਾਰਾਂ ਸਾਡੀ ਇੱਕ ਪਾਰਟਨਰ ਬਣ ਸਕਦੀ ਹੈ ਇਹਦੇ ਵਿੱਚ। ਔਰ ਮੈਂ ਇੱਕ ਸਾਡੀ ਮੁਹਿੰਮ ਵੀ ਚਲਾਈ ਸੀਗੀ ਜਦੋਂ ਸਵੱਛ ਭਾਰਤ ਮੁਹਿੰਮ ਸੀ, ਉਹਨੂੰ ਹੋਰ ਤੇਜ਼ ਕਰਨ ਦੀ ਲੋੜ ਹੈ।
ਹੂੰ ਹੂੰ
ਤੇਜ਼ ਕਰਕੇ ਉਹਨੂੰ ਸਰਕਾਰਾਂ ਸੀਰੀਅਸਲੀ ਲੈਣ, because ਇਹ ਬੜੀ ਵੱਡੀ ਪ੍ਰੋਬਲਮ ਆਣੀ ਹੈ, ਇਹਦੇ 'ਚ ਬਿਮਾਰੀਆਂ ਬਹੁਤ ਫੈਲਣੀਆਂ ਲੋਕਾਂ ਦੇ ਵਿੱਚ। ਅਸੀਂ ਕੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਦੇ ਰਹੇ ਹਾਂ ਅੱਗੇ ਵਿਰਾਸਤ ਵਿੱਚ? ਕੂੜਾ ਕਰਕਟ।
ਹੂੰ
ਸਫਾਈ ਚਾਹੀਦੀ ਹੈ ਬੱਚਿਆਂ ਨੂੰ, ਆਦਤ ਹੁਣ ਤੋਂ ਹੀ ਆਦਤ ਪਾਉਣ ਦੀ ਲੋੜ ਹੈ ਕਿ ਵੀ ਆਪਣਾ ਏਰੀਆ ਸਾਫ਼ ਰੱਖੋ। ਸਾਡੀ ਕੀ ਆਦਤ ਹੈ, ਅਸੀਂ ਆਪਣਾ ਕੂੜਾ ਚੱਕ ਕੇ ਅਗਲੇ ਦੇ ਘਰ ਦੇ ਬਾਹਰ ਸਿੱਟ ਦਿੰਦੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਸੋ I think ਅੱਜ ਤੁਸੀਂ ਇੰਥੂਸੀਆਜ਼ਮ ਦੇਖਿਆ ਹੀ ਹੈ, ਪਿੰਡ ਵਾਲਿਆਂ 'ਚ ਕਿੰਨਾ ਸੀਗਾ, ਬੁੜੀਆਂ 'ਚ ਕਿੰਨਾ ਸੀ, ਬੱਚਿਆਂ 'ਚ ਕਿੰਨਾ ਸੀਗਾ, ਕਿੱਦਾਂ ਆ ਕੇ ਸਫਾਈ ਕਰ ਰਹੀਆਂ ਸੀ ਸਾਰੀਆਂ।
ਹੂੰ
ਸੋ ਹੌਲੀ ਹੌਲੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ navreet ਜੀ, ਅਗਰ ਇੱਕ ਪਿੰਡ ਨੂੰ ਵੀ ਅਗਰ ਮੈਂ ਠੀਕ ਕਰ ਸਕਿਆ, ਮੈਂ ਸੋਚਾਂਗਾ ਬੜੀ ਵੱਡੀ ਇਹਦੇ 'ਚ ਕਾਮਯਾਬੀ ਮੈਨੂੰ ਮਿਲੀ ਹੈ।
ਹੂੰ।
ਸੋ ਮੈਂ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੋ ਸਕਦਾ ਵਾਹਿਗੁਰੂ ਮਿਹਰ ਰੱਖੇ ਅਸੀਂ ਮੁਹਿੰਮ ਹੀ ਚਲਾ ਲਈਏ, ਸਾਰੇ punjab 'ਚ ਹੀ ਚੱਲ ਪਵੇ, ਦੇਖ ਦੇਖ ਕੇ ਸਾਰੇ ਹੀ ਲੱਗ ਪੈਣ।
ਮਤਲਬ ਕਿਤੋਂ ਤਾਂ ਸ਼ੁਰੂ ਕਰਨੀ ਪੈਂਦੀ ਹੈ ਨਾ।
ਬਿਲਕੁਲ।
ਕੋਈ ਵੀ ਚੀਜ਼ ਆ ਜਿਹੜੀ ਅੱਜ ਜਿੱਡੀ ਮਰਜ਼ੀ ਵੱਡੀ ਹੋਵੇ, ਕਦੇ ਤਾਂ ਉਹ ਆਈਡੀਆ ਹੋਣਾ ਕੋਈ।
ਹਾਂ, ਤੁਹਾਡੇ ਆਵਾਂਗੇ ਮਾਲਵੇ ਏਰੀਏ 'ਚ ਵੀ ਆ ਕੇ ਅਸੀਂ ਦੇਖਾਂਗੇ, ਉੱਥੇ ਵੀ ਕਰਾਂਗੇ ਨਾਲ ਮਦਦ ਤੁਹਾਡੀ।
ਸਾਡੇ ਆਓ ਨਾ ਸਾਡੇ,
ਉੱਥੇ ਵੈਸੇ ਬੜੇ ਸਾਫ਼ ਸੁਥਰੇ ਲੋਕ ਨੇ, ਮਗਰ ਅਸੀਂ ਬਿਲਕੁਲ ਮਦਦ ਕਰਾਂਗੇ ਜਿੱਥੇ ਲੋੜ ਪਈ।
ਨਹੀਂ ਤੁਸੀਂ ਆਓ ਸਾਡੇ ਮਾਲਵੇ ਦੇ ਖੁੱਲੇ ਖੁੱਲੇ ਪਿੰਡ ਵੀ ਦੇਖੋ, ਤੁਹਾਨੂੰ ਵੱਡੀਆਂ।
ਜ਼ਰੂਰ ਆਵਾਂਗੇ। ਹਾਂ, ਉੱਥੇ ਤਾਂ ਨਾਂ ਹੀ ਬੜੇ ਸੋਹਣੇ ਹੈ, ਮਾਲਵੇ ਦੇ ਪਿੰਡਾਂ ਦੇ ਤਾਂ ਨਾਂ ਬਹੁਤ ਸੋਹਣੇ ਹੈ, ਬੜੇ ਟ੍ਰੈਡੀਸ਼ਨਲ ਹਿਸਟਰੀ ਵਾਲੇ ਨਾਂ ਨੇ ਸਾਰੇ।
ਹਾਂ, ਪਿੰਡ ਵੀ ਸੋਹਣੇ ਆ ਨਾ, ਮਾਲਵੇ ਦੇ ਪਿੰਡਾਂ ਦੇ ਇਕੱਲੇ ਨਾਂ ਨਹੀਂ ਸੋਹਣੇ, ਅਸੀਂ ਵੀ ਸੋਹਣੇ ਆ, ਮਾਲਵੇ ਵਾਲੇ ਵੀ ਸੋਹਣੇ ਆ, ਸਾਡੇ ਦਿਲ ਵੀ ਸੋਹਣੇ ਆ।
ਹਾਂ, ਤੁਸੀਂ ਤਾਂ ਸੋਹਣੇ ਹੋ, ਨਾਮ ਪਿੰਡ ਸੋਹਣੇ ਹੈ ਤੇ ਬੰਦੇ ਵੀ ਸੋਹਣੇ ਹੈ।
ਹਾਂ, ਸਾਡੇ ਦਿਲ ਵੀ ਬਹੁਤ ਸੋਹਣੇ ਆ।
ਬਿਲਕੁਲ ਬਿਲਕੁਲ। ਉੱਥੇ ਵੀ ਅੱਛੇ ਫਾਰਮ ਟੂਰਿਜ਼ਮ ਪ੍ਰੋਜੈਕਟਸ ਲੱਗ ਰਹੇ ਉੱਥੇ, ਮੈਨੂੰ ਬੜੀ ਖੁਸ਼ੀ ਮਿਲਦੀ ਹੈ ਜਦੋਂ ਪਤਾ ਚੱਲਦਾ ਹੈ, ਤਾਂ ਕਿ ਸਾਰੇ punjab 'ਚ ਹੋਣ ਇਹ।
ਹਾਂ। ਹੂੰ। ਅੱਛਾ, ਇੱਕ ਗੱਲ ਹੋਰ, ਮੈਂ ਜਦੋਂ ਇੰਟਰਵਿਊ ਹਜੇ ਸ਼ੁਰੂ ਨਹੀਂ ਕਰੀ ਸੀ, ਬਾਈ ਕਹਿੰਦੇ ਵੀ ਨਵਰੀਤ ਹੋਰ ਕੁਝ ਹੋਵੇ ਨਾ ਹੋਵੇ, ਮੇਰੇ ਫੁੱਲ ਜ਼ਰੂਰ ਦਿਖਾ ਦੇ।
ਦੇਖੋ, ਮੈਂ ਹਮੇਸ਼ਾ ਬਲੀਵ ਕਰਦਾ ਕਿ ਜਿਹੜਾ ਰੰਗ ਹੈ ਨਾ ਜ਼ਿੰਦਗੀ ਦਾ, ਜ਼ਿੰਦਗੀ ਵਿੱਚ ਜਿਹੜਾ ਨੇਚਰ ਨੇ ਰੰਗ ਦਿੱਤਾ ਹੈ, ਜ਼ਿੰਦਗੀ 'ਚ ਵੀ ਰੰਗ ਚਾਹੀਦਾ ਹੈ, ਨੇਚਰ 'ਚ ਵੀ ਰੰਗ ਚਾਹੀਦਾ। ਸੋ ਅਸੀਂ ਰੰਗ ਜ਼ਰੂਰ ਐਡ ਕਰਦੇ ਹਾਂ ਆਪਣੀ ਗ੍ਰੀਨ ਦੇ ਵਿੱਚ। ਹੁਣ ਇਹ ਇੱਕ ਨੈਚੁਰਲ ਚੀਜ਼ ਹੁੰਦੀ ਹੈ ਕਿ ਤੁਹਾਨੂੰ ਬਲੂ ਸਕਾਈ ਚਾਹੀਦਾ,
ਹੂੰ ਧਰਤੀ, ਹਾਂ
ਗ੍ਰੀਨਰੀ ਚਾਹੀਦੀ ਹੈ ਐਂਡ ਸਨਲਾਈਟ ਚਾਹੀਦੀ ਹੈ। ਸੋ ਰੰਗ ਇੱਕ ਬੜਾ ਵੱਡਾ ਪਾਰਟ ਹੁੰਦਾ ਇਹਦੇ ਵਿੱਚ, ਜਿਹੜਾ ਅੱਖਾਂ ਨੂੰ ਅੱਛਾ ਲੱਗਦਾ ਹੈ, ਵੈਸੇ ਵੀ ਤੁਹਾਨੂੰ ਇੱਕ ਬੜੀ ਪੋਜ਼ਿਟਿਵਿਟੀ ਦਿੰਦਾ। ਸੋ ਅਸੀਂ ਫੁੱਲ ਬਹੁਤ ਲਾਉਂਦੇ ਹਾਂ, ਫੁੱਲਾਂ ਦੇ ਬਹੁਤ ਸ਼ੌਕੀਨ ਹਾਂ ਅਸੀਂ। ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨੇ ਲੱਗੇ ਹੋਏ ਆ ਫੁੱਲ।
ਹਾਂ, ਇਹ ਤਾਂ ਮੈਂ ਪਿਛਲੀ ਵਾਰ ਵੀ ਦੇਖੇ ਸੀਗੇ, ਉਧਰ ਵੀ ਤੁਸੀਂ ਮਿਹਨਤ ਖਾਸੀ ਕਰੀ ਹੋਈ ਸੀਗੀ।
ਫੁੱਲਾਂ ਦੇ ਬਿਨਾਂ ਜ਼ਿੰਦਗੀ ਵੀ ਬੜੀ ਹੋ ਜਾਂਦੀ ਹੈ, ਮੁਰਝਾ ਜਾਂਦੀ ਹੈ।
ਹਾਂ, ਟੋਟਲ ਲੈਂਡ ਕਿੰਨੀ ਹੈ ਬਾਈ ਇਹ ਪ੍ਰੋਜੈਕਟ ਵਾਲੀ?
ਇਹ 18 ਕਿੱਲੇ ਹੋਣੀ ਹੈ।
18 ਏਕੜ ਪ੍ਰੋਜੈਕਟ ਵਾਲੀ ਲੈਂਡ ਹੈ। ਤੇ ਇਹਦੇ ਵਿੱਚ ਹੀ ਤੁਹਾਡੀ ਬਾਗਬਾਨੀ ਹੈ?
ਇਹਦੇ ਸਾਡੇ ਸ਼ੁਰੂ ਕੀਤਾ, ਬਾਗ ਲਾਇਆ ਥੋੜਾ ਜਿਹਾ, ਟੈਂਜਰੀਨ ਲਾਈ ਹੈ ਤੇ ਮਰਕਟ ਲਾਏ ਹੈ, ਕਿੰਨੂ ਦੀਆਂ ਵੈਰਾਈਟੀਆਂ ਨੇ, ਨਾਲ ਵਿੱਚ ਸਰੋਂ ਲਾਈ ਹੈ, ਥੋੜੀ ਕਣਕ ਲਾਈ ਹੈ ਘਰ ਲਈ, ਬਾਕੀ ਉਧਰ ਥੋੜੀ ਸਬਜ਼ੀ ਲਾ ਲੈਂਦੇ ਆ ਪੋਲੀ ਹਾਊਸ 'ਚ ਗੈਸਟਾਂ ਲਈ।
ਹਾਂ ਹਾਂ, ਹੂੰ ਹੂੰ।
ਇਹੀ ਕੁਛ ਹੈ।
ਲੋਕ ਆਉਂਦੇ ਕੌਣ ਆ ਜ਼ਿਆਦਾ ਇੱਥੇ? ਮੰਨ ਲਓ ਹੁਣ ਜੇ ਕੋਈ ਆਪਾਂ ਕਿਸੇ ਨੂੰ ਕਹਿ ਇਹ ਇੰਟਰਵਿਊ ਸੁਣ ਵੀ ਰਿਹਾ, ਇਸ ਫਾਰਮ ਤੇ ਰਹਿਣ ਕੌਣ ਆਉਂਦੇ ਆ ਲੋਕ?
ਜਿਹੜੇ ਲੋਕਾਂ ਨੂੰ ਪੀਸ ਚਾਹੀਦੀ ਹੈ, ਸ਼ਾਂਤੀ 'ਚ ਰਹਿਣਾ ਚਾਹੁੰਦੇ ਨੇ, ਵਧੀਆ ਰੋਟੀ ਖਾਣਾ ਚਾਹੁੰਦੇ ਨੇ, ਵਧੀਆ ਅਕੋਮੋਡੇਸ਼ਨ 'ਚ ਰਹਿਣਾ ਚਾਹੁੰਦੇ, ਆਪਣਾ ਡਿਫਰੈਂਟ ਐਕਸਪੀਰੀਅੰਸ ਲੈਣਾ ਚਾਹੁੰਦੇ ਆ।
ਕਿੱਥੋਂ ਕਿੱਥੋਂ ਆਉਂਦੇ ਆ?
ਇਹ ਹੋਟਲ ਨਹੀਂ ਹੈ। ਇਹ ਲੋਕਾਂ ਨੂੰ, ਕਈਆਂ ਨੂੰ ਸੋਚਦੇ ਹੋਟਲ ਹੈ, ਇਹ ਹੋਟਲ ਨਹੀਂ ਹੈ, ਇਹ ਇੱਕ ਫਾਰਮ ਟੂਰਿਜ਼ਮ ਪ੍ਰੋਜੈਕਟ ਹੈ, ਫਾਰਮ ਸਟੇ ਹੈ, ਜਿੱਥੇ ਲੋਕ ਆ ਕੇ ਜੋ ਫਾਰਮ 'ਚ ਸਹੂਲਤਾਂ ਨੇ ਉਹ ਐਕਸਪੀਰੀਅੰਸ ਕਰਨ ਆਉਂਦੇ ਨੇ। ਬਹੁਤ ਲੋਕ ਨੇ, ਹੁਣ ਤਾਂ ਬਹੁਤ ਵੱਡਾ ਟ੍ਰੈਂਡ ਬਣ ਗਿਆ।
ਨਹੀਂ ਪਰ ਜ਼ਿਆਦਾ ਹਾਂ, ਜ਼ਿਆਦਾਤਰ ਲੋਕ ਕਿੱਥੋਂ ਆਉਂਦੇ ਆ?
punjab 'ਚ ਵੀ ਬੜੇ ਫਾਰਮ ਸਟੇ ਖੁੱਲ ਗਏ ਨੇ ਹੁਣ। ਸਾਰੀ ਦੁਨੀਆ ਤੋਂ ਹੀ ਆਉਂਦੇ ਨੇ ਲੋਕ, ਸਾਰੇ ਆਪਣੇ punjab ਤੋਂ ਵੀ ਆਉਂਦੇ ਨੇ, ਇੰਗਲੈਂਡ ਤੋਂ ਬੜੇ ਆਉਂਦੇ ਨੇ, ਆਸਟ੍ਰੇਲੀਆ ਤੋਂ ਬੜੇ ਆਉਂਦੇ, ਕੈਨੇਡਾ ਤੋਂ ਆਉਂਦੇ, ਹਰ ਜਗ੍ਹਾ ਤੋਂ ਹੀ ਆਉਂਦੇ ਨੇ। ਕਈ ਵਾਰੀ ਹੁਣ ਬ੍ਰਾਜ਼ੀਲ ਤੋਂ ਆਏ ਹੋਏ ਸੀਗੇ। ਸੋ ਇਹ ਗੈਸਟਾਂ ਦਾ ਕੁਝ ਨਹੀਂ ਪਤਾ ਚੱਲਦਾ ਕਿੱਥੋਂ ਆਉਂਦੇ ਨੇ, ਬਟ ਸਾਡੇ ਲਈ ਸਾਰੇ ਇੱਕੋ ਜਿਹੇ ਆ।
ਅੱਛਾ।
ਜੀ ਆਇਆਂ ਨੂੰ ਸਾਰਿਆਂ ਨੂੰ। ਉਹ ਕਹਿੰਦੇ ਨਾ, ਇੱਕ ਸ਼ੇਰ ਹੈ, जिनकी आंखों में तुम्हारे नज़ारा ना हो, उनसे नज़रें मिलाने का क्या फ़ायदा।
ਹੂੰ।
ਅਸੀਂ ਤਾਂ ਅੱਖ ਦੇਖ ਕੇ ਗੱਲ ਕਰਦੇ ਹਾਂ। ਸੋ ਇੱਦਾਂ ਹੈ।
ਕੁਛ ਰਹਿ ਗਿਆ ਤਾਂ ਤੁਸੀਂ ਕਰ ਸਕਦੇ ਹੋ।
ਤੁਸੀਂ ਪੁੱਛੋ ਜੋ ਪੁੱਛਣਾ, ਅਸੀਂ ਤਾਂ ਤੁਹਾਡੇ ਜਵਾਬ ਦੇਣ ਲਈ ਬੈਠੇ ਹਾਂ, ਜੋ ਕਹੋਗੇ ਅਸੀਂ ਦੱਸੀ ਜਾਵਾਂਗੇ ਤੁਹਾਨੂੰ।
<laughs> ਨਹੀਂ, ਮੈਂ ਤਾਂ ਬਸ ਇਹੀ ਸਾਰੀਆਂ ਗੱਲਾਂ ਜਿਵੇਂ ਆਪਾਂ ਕਰੀਆਂ, ਇਹੀ ਸੀਗਾ ਕਿ ਲੋਕਾਂ ਨੂੰ ਪਤਾ ਲੱਗੇ। ਪਰ ਮੈਂ ਫਿਰ ਵੀ ਇੱਕ ਨਿੱਜੀ ਤੌਰ ਤੇ ਵੀ ਕਹਿਣਾ ਬਾਈ, ਤੀਜੀ ਵਾਰ, ਹਰ ਵਾਰੀ ਜਗ੍ਹਾ ਅਗਲੀ ਵਾਰ ਨਾਲੋਂ ਸ਼ਾਨਦਾਰ ਹਨਾ, ਤਾਂ ਇਹ ਮਾਇਨੇ ਰੱਖਦਾ, ਇਹ ਉਹੀ ਬੰਦੇ ਕਰ ਸਕਦੇ ਆ। ਜਿਵੇਂ ਨਾ ਆਪਣੇ ਇੱਕ ਬਹੁਤ punjab ਦਾ ਮਸ਼ਹੂਰ ਫਾਰਮ ਆ, ਉੱਥੋਂ ਵਾਲੇ ਬਜ਼ੁਰਗ ਕਹਿੰਦੇ ਹੁੰਦੇ ਆ, ਕਹਿੰਦੇ ਵੀ ਇਹ ਇਸ਼ਕ ਨਿਭਾਉਣਾ ਸੌਖਾ ਨਹੀਂ, ਕੱਚਿਆਂ ਤੇ ਤਰਨਾ ਪੈਂਦਾ ਏ। ਉਹ ਆਪਦੇ ਕੰਮ ਨੂੰ ਲੈ ਕੇ ਕਹਿੰਦੇ ਆ, ਜਿਹੜਾ ਉਹ ਕੰਮ ਕਰ ਰਹੇ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ 80 ਸਾਲ ਦੀ ਉਮਰ 'ਚ ਹੀ ਇੰਨੀ ਮਿਹਨਤ ਕਿਵੇਂ ਕਰ ਲੈਂਦੇ ਹੋ? ਵੀ ਇਸ਼ਕ ਨਿਭਾਉਣਾ ਸੌਖਾ ਨਹੀਂ, ਕੱਚਿਆਂ ਤੇ ਤਰਨਾ। ਵੀ ਗੱਲ ਹੈ ਵੀ ਤੁਸੀਂ ਕਿਹੜੀ ਚੀਜ਼ ਨੂੰ ਪਿਆਰ ਕਰਦੇ ਹੋ, ਸ਼ਾਇਦ ਤੁਹਾਡਾ ਆਪਦੇ ਕੰਮ ਨਾਲ ਪਿਆਰ ਆ। ਤੇ
ਮੈਨੂੰ ਨੇਚਰ ਨਾਲ ਬਹੁਤ ਪਿਆਰ ਹੈ। ਨੇਚਰ ਨੂੰ ਮੈਂ ਬਰਬਾਦ ਹੁੰਦੇ ਨਹੀਂ ਦੇਖ ਸਕਦਾ। ਆਬਾਦ ਕਰਨਾ ਆਉਂਦਾ ਮੈਨੂੰ, ਬਟ ਬਰਬਾਦ ਨਹੀਂ ਮੈਂ ਦੇਖ ਸਕਦਾ ਕਿੱਦਾਂ ਹੁੰਦੀ ਹੈ। ਸੋ ਅਸੀਂ ਇਹੀ ਸੋਚਦੇ ਹਾਂ ਕਿ ਅਸੀਂ ਇੱਕ ਜਗ੍ਹਾ ਨੂੰ ਆਬਾਦ ਕਰ ਰਹੇ ਹਾਂ, ਉੱਥੇ ਜਗ੍ਹਾ ਦਾ ਕਰੈਕਟਰ ਬਣਾ ਰਹੇ ਹਾਂ। ਸੋ I think ਬਾਕੀ ਹੈਟ੍ਰਿਕ ਹੈ, ਕ੍ਰਿਕਟ 'ਚ ਵੀ ਹੈਟ੍ਰਿਕ ਹੁੰਦਾ, ਇਹਦੇ 'ਚ ਵੀ ਹੋ ਗਿਆ।
ਸਹੀ ਆ।
ਬਾਕੀ ਕੀ ਕਹਿੰਦੇ ਹੈਗੇ ਆ, ਬਾਬੇ ਦੀ ਮਿਹਰ ਵੀ ਰਹਿੰਦੀ ਹੈ ਜੀ, ਬਾਬੇ ਨੇ ਮਿਹਰ ਰੱਖੀ।
ਉਹ ਤਾਂ ਸਭ ਤੋਂ ਬਾਅਦ
ਮੈਂ ਜਿੱਦਾਂ ਪਹਿਲੇ ਹੀ ਕਿਹਾ, ਬਾਬੇ ਨਾਨਕ ਦੀ ਮਿਹਰ ਹੈ, ਹੋਰ ਕੁਝ ਨਹੀਂ ਹੈ।
ਸਹੀ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਲਈ ਬਾਈ।
ਸਤਿ ਸ਼੍ਰੀ ਅਕਾਲ।
ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਜਿਉਂਦੇ ਵਸਦੇ ਰਹੋ।